ਦੋਸਤੋ, facebook ਦੀ ਖੋਜ ਕਿਸ ਨੇ ਕੀਤੀ ਸੀ ਅਤੇ ਇਹ ਖੋਜ ਕਦੋਂ ਕੀਤੀ ਗਈ ਸੀ? ਆਓ ਜਾਣਦੇ ਹਾਂ ਇਸ ਦੇ ਬਾਰੇ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, facebook ਦੀ ਖੋਜ ਮਾਰਕ ਜ਼ੁਕਰਬਰਗ ਦੁਆਰਾ ਕੀਤੀ ਗਈ ਸੀ। ਇਹ ਚਾਰ ਫਰਵਰੀ ਦੋ ਹਜ਼ਾਰ ਚਾਰ ਨੂੰ ਲਗਭਗ ਤੇਰਾਂ ਸਾਲ ਪਹਿਲਾਂ ਜਦੋਂ facebook ਪਹਿਲੀ ਵਾਰ ਬਣਾਈ ਗਈ ਸੀ ਤਾਂ ਇਸ ਦਾ ਨਾਮ ਦੀ facebook ਸੀ। ਬਾਅਦ ਵਿੱਚ ਇਸ ਦਾ ਨਾਮ ਬਦਲ ਕੇ facebook ਰੱਖਿਆ ਗਿਆ ਸੀ। ਤੁਸੀਂ ਸ਼ਾਇਦ ਵਿਸ਼ਵਾਸ ਨਾ ਕਰੋ ਕਿ ਸਾਲ ਦੋ ਹਜ਼ਾਰ ਉੱਨੀ ਤੱਕ facebook 'ਤੇ ਦੋ ਪੁਆਇੰਟ ਤਿੰਨ ਬਿਲੀਅਨ ਉਪਭੋਗਤਾ ਸਨ। ਇਹਨਾਂ ਦੋ ਪੁਆਇੰਟ ਤਿੰਨ ਉਪਭੋਗਤਾਵਾਂ ਵਿੱਚੋਂ ਜੇਕਰ ਤੁਹਾਡਾ facebook 'ਤੇ ਖਾਤਾ ਹੈ ਤਾਂ ਤੁਸੀਂ ਵੀ ਇੱਕ ਉਪਭੋਗਤਾ ਹੋ। ਦੋਸਤੋ, Google ਦੀ ਖੋਜ ਕਿਸ ਨੇ ਕੀਤੀ ਸੀ ਅਤੇ ਇਹ ਖੋਜ ਕਦੋਂ ਕੀਤੀ ਗਈ ਸੀ? ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, Google ਦੀ ਖੋਜ ਲੇਰੀ ਪੇਜ ਅਤੇ ਸਰਗੇਈ ਬ੍ਰਿਨ ਦੁਆਰਾ ਕੀਤੀ ਗਈ ਸੀ। ਲਗਭਗ ਅਠਾਰਾਂ ਸਾਲ ਪਹਿਲਾਂ ਚਾਰ ਸਤੰਬਰ ਉੱਨੀ ਸੌ ਅਠਾਨਵੇਂ ਨੂੰ ਇਸ ਦੀ ਖੋਜ ਕੀਤੀ ਗਈ ਸੀ। ਜਦੋਂ ਇਸ ਦੀ ਖੋਜ ਕੀਤੀ ਗਈ ਸੀ ਤਾਂ ਲੋਕਾਂ ਨੂੰ Google ਬਿਲਕੁਲ ਵੀ ਪਸੰਦ ਨਹੀਂ ਸੀ, ਪਰ ਹੁਣ ਇਹ ਦੁਨੀਆ ਦਾ ਸਭ ਤੋਂ ਪ੍ਰਸਿੱਧ ਖੋਜ ਇੰਜਨ ਬਣ ਚੁੱਕਿਆ ਹੈ। ਸ਼ਾਇਦ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ Google ਦੇ ਮੌਜੂਦਾ ਸੀ ਈ ਓ ਭਾਰਤੀ ਹਨ, ਜਿਨ੍ਹਾਂ ਦਾ ਨਾਮ ਹੈ ਸੁੰਦਰ ਪਿਚਾਈ। ਉਹ ਦੋ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ Google ਦੇ ਸੀ ਈ ਓ ਬਣੇ ਸਨ। ਦੋਸਤੋ, ਸ਼ਾਇਦ ਤੁਸੀਂ ਇਹ ਵੀ ਨਹੀਂ ਜਾਣਦੇ ਹੋਵੋਗੇ ਕਿ Google 'ਤੇ ਹਰ ਰੋਜ਼ ਤਿੰਨ ਪੁਆਇੰਟ ਪੰਜ ਬਿਲੀਅਨ ਖੋਜਾਂ ਕੀਤੀਆਂ ਜਾਂਦੀਆਂ ਹਨ ਅਤੇ ਪ੍ਰਤੀ ਸਾਲ ਇੱਕ ਪੁਆਇੰਟ ਦੋ ਟ੍ਰਿਲੀਅਨ ਖੋਜਾਂ ਕੀਤੀਆਂ ਜਾਂਦੀਆਂ ਹਨ। ਦੋਸਤੋ, Twitter ਦੀ ਖੋਜ ਕਿਸ ਨੇ ਕੀਤੀ ਸੀ ਅਤੇ ਇਹ ਖੋਜ ਕਦੋਂ ਕੀਤੀ ਗਈ ਸੀ? ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, Twitter ਇੱਕ ਸੋਸ਼ਲ ਵੈਬਸਾਈਟ ਹੈ। ਤੁਸੀਂ ਜਾਣਦੇ ਹੋਵੋਗੇ ਇਸ ਉੱਤੇ ਕੀ ਕੀਤਾ ਜਾਂਦਾ ਹੈ। Twitter ਦੀ ਖੋਜ ਜੈਕ ਡੋਰਸੀ ਨੇ ਕੀਤੀ ਸੀ ਅਤੇ ਇਸ ਨੂੰ ਗਿਆਰਾਂ ਸਾਲ ਪਹਿਲਾਂ ਮਾਰਚ ਦੋ ਹਜ਼ਾਰ ਛੇ ਵਿੱਚ ਬਣਾਇਆ ਗਿਆ ਸੀ। Twitter ਇੱਕ ਮਾਈਕਰੋ ਬਲੌਗਿੰਗ ਪਲੇਟਫਾਰਮ ਹੈ। ਕੀ ਤੁਸੀਂ ਜਾਣਦੇ ਹੋ ਕਿ ਦੋ ਹਜ਼ਾਰ ਉੱਨੀ ਦੇ ਅਨੁਸਾਰ Twitter 'ਤੇ ਲਗਭਗ ਤਿੰਨ ਸੌ ਪੈਂਤੀ ਮਿਲੀਅਨ ਉਪਭੋਗਤਾ ਹਨ? ਸ਼ਾਇਦ ਤੁਸੀਂ ਵੀ ਉਹਨਾਂ ਵਿੱਚੋਂ ਇੱਕ ਹੋ ਸਕਦੇ ਹੋ। ਦੋਸਤੋ, Yahoo ਦੀ ਖੋਜ ਕਿਸ ਨੇ ਕੀਤੀ ਸੀ ਅਤੇ ਕਦੋਂ ਕੀਤੀ ਸੀ? ਜਾਣਦੇ ਹਾਂ ਇਸ ਦੇ ਬਾਰੇ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, Yahoo ਵੀ Google ਵਰਗਾ ਇੱਕ ਸਰਚ ਇੰਜਨ ਹੈ। ਇਸ ਨੂੰ ਤੇਈ ਸਾਲ ਪਹਿਲਾਂ ਜਨਵਰੀ ਉੱਨੀ ਸੌ ਚੁਰਾਨਵੇਂ ਵਿੱਚ ਜੈਰੀ ਜਾਂਗ ਅਤੇ ਡੇਵਿਡ ਫਲੋ ਦੁਆਰਾ ਬਣਾਇਆ ਗਿਆ ਸੀ। ਸ਼ਾਇਦ ਤੁਸੀਂ ਨਹੀਂ ਜਾਣਦੇ ਹੋਵੋਗੇ ਕਿ ਇੱਕ ਸਮਾਂ ਸੀ ਜਦੋਂ Google ਨੇ ਖੁਦ Yahoo ਨੂੰ Google ਖਰੀਦਣ ਦੀ ਪੇਸ਼ਕਸ਼ ਕੀਤੀ ਸੀ, ਪਰ ਉਦੋਂ Yahoo ਨੇ Google ਨੂੰ ਖਰੀਦਣ ਤੋਂ ਇਨਕਾਰ ਕਰ ਦਿੱਤਾ ਸੀ। ਹੁਣ ਤੁਸੀਂ ਬਾਕੀ ਦੇਖ ਹੀ ਸਕਦੇ ਹੋ। ਦੋਸਤੋ, YouTube ਦੀ ਖੋਜ ਕਿਸ ਨੇ ਕੀਤੀ ਸੀ ਅਤੇ ਇਹ ਖੋਜ ਕਦੋਂ ਕੀਤੀ ਗਈ ਸੀ? ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, YouTube ਇੱਕ ਵੀਡੀਓ ਹੋਸਟਿੰਗ ਪਲੇਟਫਾਰਮ ਹੈ। ਇਸ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ ਵੀਡੀਓ ਦੇਖਣ ਨੂੰ ਮਿਲਣਗੇ। ਨਾਲ ਹੀ ਤੁਸੀਂ YouTube ਤੇ ਵੀਡੀਓ ਅਪਲੋਡ ਕਰਕੇ ਪੈਸਾ ਵੀ ਕਮਾ ਸਕਦੇ ਹੋ। YouTube ਦੀ ਖੋਜ ਚੈਡ ਹਾਰਲੇ, ਸਟੀਵ ਚੈਨ ਅਤੇ ਜਾਵੇਦ ਕਰੀਮ ਨੇ ਅੱਜ ਤੋਂ ਲਗਭਗ ਬਾਰਾਂ ਸਾਲ ਪਹਿਲਾਂ ਕੀਤੀ ਸੀ। ਚੌਦਾਂ ਫਰਵਰੀ ਦੋ ਹਜ਼ਾਰ ਪੰਜ ਨੂੰ ਇਸ ਦੀ ਖੋਜ ਕੀਤੀ ਗਈ ਸੀ। ਦੋਸਤੋ, ਵਿਕੀਪੀਡੀਆ ਦੀ ਖੋਜ ਕਿਸ ਨੇ ਕੀਤੀ ਸੀ ਅਤੇ ਕਦੋਂ ਕੀਤੀ ਗਈ ਸੀ? ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਵਿਕੀਪੀਡੀਆ ਇੱਕ ਅਜਿਹੀ ਵੈਬਸਾਈਟ ਹੈ ਜਿਸ ਵਿੱਚ ਤੁਸੀਂ ਦੁਨੀਆ ਦੀ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਉਹ ਵੀ ਜਾਣਕਾਰੀ ਆਪਣੀ ਭਾਸ਼ਾ ਵਿੱਚ। ਵਿਕੀਪੀਡੀਆ ਸੋਲਾਂ ਸਾਲ ਪਹਿਲਾਂ ਮਿਤੀ ਪੰਦਰਾਂ ਜਨਵਰੀ ਦੋ ਹਜ਼ਾਰ ਇੱਕ ਨੂੰ ਬਣਾਇਆ ਗਿਆ ਸੀ।
हम मालूम है तेरे बाप को मत सिखा।
ਦੋਸਤੋ, ਇੰਸਟਾਗ੍ਰਾਮ ਦੀ ਕਾਢ ਕਿਸ ਨੇ ਕੱਢੀ ਸੀ ਅਤੇ ਇਹ ਕਦੋਂ ਕੱਢੀ ਗਈ ਸੀ? ਜਾਣਦੇ ਹਾਂ ਇਸ ਦੇ ਬਾਰੇ ਕੁਝ ਜਾਣਕਾਰੀ। ਦੋਸਤੋ, ਜੇਕਰ ਤੁਸੀਂ ਨਹੀਂ ਜਾਣਦੇ ਕਿ ਇੰਸਟਾਗ੍ਰਾਮ ਦੀ ਖੋਜ ਕਿਸ ਨੇ ਕੀਤੀ ਸੀ ਤਾਂ ਇਸ ਵੀਡੀਓ ਦੀ ਮਦਦ ਨਾਲ ਤੁਸੀਂ ਇੰਸਟਾਗ੍ਰਾਮ ਦੀ ਖੋਜ ਬਾਰੇ ਜਾਣ ਸਕਦੇ ਹੋ।
अरे कहना क्या चाहते हो?
ਦੋਸਤੋ, ਵੈਸੇ ਤਾਂ ਤੁਸੀਂ ਜਾਣਦੇ ਹੀ ਹੋਵੋਗੇ ਕਿ ਇੰਸਟਾਗ੍ਰਾਮ ਦੇ ਮਾਲਕ facebook ਦੇ ਮਾਰਕ ਜ਼ੁਕਰਬਰਗ ਹਨ, ਪਰ ਇੰਸਟਾਗ੍ਰਾਮ ਨੂੰ ਮਾਰਕ ਜ਼ੁਕਰਬਰਗ ਨੇ ਖਰੀਦਿਆ ਸੀ। ਇਸ ਦੀ ਖੋਜ ਕਿਸੇ ਹੋਰ ਨੇ ਕੀਤੀ ਸੀ ਅਤੇ ਇਸ ਦਾ ਨਾਮ ਕੈਵਿਨ ਸਿਸਟਰੋਮ ਹੈ। ਇਸ ਨੂੰ ਸਾਲ ਦੋ ਹਜ਼ਾਰ ਦਸ ਵਿੱਚ ਬਣਾਇਆ ਗਿਆ ਸੀ। ਦੋਸਤੋ, ਫਲਿੱਪਕਾਰਟ ਦੀ ਖੋਜ ਕਿਸ ਨੇ ਕੀਤੀ ਸੀ ਅਤੇ ਇਹ ਖੋਜ ਕਦੋਂ ਹੋਈ ਸੀ, ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਅਸੀਂ ਫਲਿੱਪਕਾਰਟ ਦਾ ਨਾਮ ਸੁਣਿਆ ਹੈ ਅਤੇ ਅਸੀਂ ਫਲਿੱਪਕਾਰਟ ਤੋਂ ਆਨਲਾਈਨ ਸ਼ਾਪਿੰਗ ਕਰਦੇ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਫਲਿੱਪਕਾਰਟ ਕਿਸ ਨੇ ਅਤੇ ਕਿਉਂ ਬਣਾਇਆ?
नहीं।
ਦੋਸਤੋ, ਲਗਭਗ ਬਾਰਾਂ ਸਾਲ ਪਹਿਲਾਂ ਦੋ ਹਜ਼ਾਰ ਸੱਤ ਵਿੱਚ ਫਲਿੱਪਕਾਰਟ ਦੀ ਖੋਜ ਕੀਤੀ ਗਈ ਸੀ। ਦੋਸਤੋ, ਫਲਿੱਪਕਾਰਟ ਨੂੰ ਬਿੰਨੀ ਬਾਂਸਲ ਅਤੇ ਸਚਿਨ ਬਾਂਸਲ ਨਾਮ ਦੇ ਦੋ ਭਾਰਤੀਆਂ ਦੁਆਰਾ ਬਣਾਇਆ ਗਿਆ ਸੀ। ਸ਼ਾਇਦ ਤੁਹਾਨੂੰ ਇਹ ਵੀ ਨਹੀਂ ਪਤਾ ਹੋਵੇਗਾ ਕਿ ਬਿੰਨੀ ਬਾਂਸਲ ਅਤੇ ਸਚਿਨ ਬਾਂਸਲ ਦੋਵੇਂ ਪਹਿਲਾਂ ਐਮਾਜ਼ਾਨ ਤੇ ਕੰਮ ਕਰਦੇ ਸਨ।
देखा आपने लापरवाही का नतीजा है।
ਦੋਸਤੋ, ਐਪਲ ਯਾਨੀ ਕਿ ਆਈਫੋਨ ਦੀ ਖੋਜ ਕਿਸ ਨੇ ਕੀਤੀ ਸੀ ਅਤੇ ਕਦੋਂ ਕੀਤੀ ਗਈ ਸੀ? ਦੋਸਤੋ, ਅੱਜ ਦੀ ਤਰੀਕ ਵਿੱਚ ਤੁਹਾਨੂੰ ਇੱਕ ਵੀ ਅਜਿਹਾ ਵਿਅਕਤੀ ਨਹੀਂ ਮਿਲੇਗਾ ਜੋ ਐਪਲ ਯਾਨੀ ਕਿ ਆਈਫੋਨ ਬਾਰੇ ਨਹੀਂ ਜਾਣਦਾ ਹੋਵੇਗਾ। ਖੈਰ, ਐਪਲ ਇੱਕ ਕੰਪਨੀ ਹੈ ਅਤੇ ਇਸ ਦਾ ਇੱਕ ਮੋਬਾਈਲ ਹੈ ਜਿਸ ਦਾ ਨਾਮ ਹੈ ਆਈਫੋਨ। ਐਪਲ ਕੋਲ ਹੋਰ ਬਹੁਤ ਸਾਰੇ ਉਤਪਾਦ ਹਨ, ਜਿਵੇਂ ਕਿ laptop, MacBook, iPod, iPad, Apple Watch ਆਦਿ। ਹੁਣ ਸਵਾਲ ਇਹ ਹੈ ਕਿ ਇਸ ਪ੍ਰਸਿੱਧ ਬ੍ਰਾਂਡ ਦੇ ਐਪਲ ਨੂੰ ਕਿਸ ਨੇ ਬਣਾਇਆ ਅਤੇ ਇਹ ਕਦੋਂ ਬਣਾਇਆ ਗਿਆ ਸੀ? ਦੋਸਤੋ, ਜ਼ਿਆਦਾਤਰ ਲੋਕ ਸੋਚਦੇ ਹਨ ਕਿ ਐਪਲ ਨੂੰ ਸਿਰਫ ਸਟੀਵ ਜੌਬਸ ਨੇ ਬਣਾਇਆ ਸੀ, ਪਰ ਅਜਿਹਾ ਨਹੀਂ ਹੈ। ਐਪਲ ਨੂੰ ਬਣਾਉਣ ਵਿੱਚ ਸਟੀਵ ਜੌਬਸ ਦੀ ਸਭ ਤੋਂ ਵੱਡੀ ਭੂਮਿਕਾ ਸੀ, ਪਰ ਜੇ ਅਸੀਂ ਐਪਲ ਕੰਪਨੀ ਦੀ ਗੱਲ ਕਰੀਏ ਤਾਂ ਇਹ Steve Jobs, Steve Wozniak, Ronald Wayne ਨੇ ਬਣਾਇਆ ਸੀ। ਤਿੰਨਾਂ ਨੇ ਮਿਲ ਕੇ ਇੱਕ ਅਪ੍ਰੈਲ ਉੱਨੀ ਸੌ ਛਿਹੱਤਰ ਨੂੰ ਇਹਨਾਂ ਨੇ ਇਕੱਠੇ ਹੋ ਕੇ ਇਸ ਕੰਪਨੀ ਦੀ ਨੀਂਹ ਰੱਖੀ ਸੀ। ਹੁਣ ਜੇਕਰ ਅਸੀਂ ਆਈਫੋਨ ਦੀ ਗੱਲ ਕਰੀਏ ਤਾਂ ਇਸ ਨੂੰ ਉਨੱਤੀ ਜੂਨ ਦੋ ਹਜ਼ਾਰ ਸੱਤ ਨੂੰ ਬਣਾਇਆ ਗਿਆ ਸੀ ਅਤੇ ਇਸ ਨੂੰ ਆਈਫੋਨ ਬਣਾਉਣ ਵਿੱਚ ਸਟੀਵ ਜੌਬਸ ਦਾ ਸਭ ਤੋਂ ਵੱਡਾ ਯੋਗਦਾਨ ਸੀ। ਦੋਸਤੋ, ਮਾਈਕਰੋਸਾਫਟ ਦੀ ਖੋਜ ਕਿਸ ਨੇ ਅਤੇ ਕਦੋਂ ਕੀਤੀ ਸੀ, ਆਓ ਜਾਣਦੇ ਹਾਂ। ਦੋਸਤੋ, ਤੁਹਾਡੇ ਕੋਲ ਕੰਪਿਊਟਰ ਹੈ ਤਾਂ ਉਸ ਵਿੱਚ ਵਿੰਡੋ ਜ਼ਰੂਰ ਇੰਸਟਾਲ ਹੈ ਅਤੇ ਮਾਈਕਰੋਸਾਫਟ ਆਫਿਸ ਵੀ ਉਸ ਵਿੱਚ ਇੰਸਟਾਲ ਹੈ। ਹਾਂ ਦੋਸਤੋ, ਜਿਸ ਮਾਈਕਰੋਸਾਫਟ ਦੀ ਅਸੀਂ ਗੱਲ ਕਰਦੇ ਹਾਂ, ਉਸੇ ਮਾਈਕਰੋਸਾਫਟ ਨੇ ਵਿੰਡੋ ਅਤੇ ਮਾਈਕਰੋਸਾਫਟ ਆਫਿਸ ਵਰਗੇ ਸਾਫਟਵੇਅਰ ਬਣਾਏ ਹਨ। ਤਾਂ ਹੁਣ ਆਓ ਜਾਣਦੇ ਹਾਂ ਕਿ ਇਹ ਮਾਈਕਰੋਸਾਫਟ ਦੀ ਸਭ ਤੋਂ ਪਹਿਲਾਂ ਕਿਸ ਨੇ ਖੋਜ ਕੀਤੀ ਸੀ। ਦੋਸਤੋ, ਮਾਈਕਰੋਸਾਫਟ ਕਿਸੇ ਇੱਕ ਵਿਅਕਤੀ ਦੁਆਰਾ ਨਹੀਂ ਬਣਾਇਆ ਗਿਆ ਸੀ, ਇਸ ਨੂੰ ਦੋਵਾਂ ਨੇ ਮਿਲ ਕੇ ਬਣਾਇਆ ਸੀ। ਦੋਸਤੋ, ਕੁਝ ਚਾਲੀ ਪੰਤਾਲੀ ਸਾਲ ਪਹਿਲਾਂ ਬਿਲ ਗ੍ਰੈਸਟ ਅਤੇ ਪਾਲ ਐਨਲ ਦੋਨਾਂ ਨੇ ਚਾਰ ਅਪ੍ਰੈਲ ਉੱਨੀ ਸੌ ਪਝੱਤਰ ਨੂੰ ਮਾਈਕਰੋਸਾਫਟ ਦੀ ਖੋਜ ਕੀਤੀ ਸੀ। ਦੋਸਤੋ, ਐਮਾਜ਼ੋਨ ਦੀ ਖੋਜ ਕਿਸ ਨੇ ਕੀਤੀ ਸੀ ਅਤੇ ਇਹ ਖੋਜ ਕਦੋਂ ਕੀਤੀ ਗਈ ਸੀ, ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਐਮਾਜ਼ੋਨ ਇੱਕ ਈ ਕਮਰਸ਼ੀਅਲ ਵੈਬਸਾਈਟ ਹੈ। ਤੁਸੀਂ ਇਸ ਵੈਬਸਾਈਟ ਤੇ ਆਨਲਾਈਨ ਕੁਝ ਵੀ ਖਰੀਦ ਸਕਦੇ ਹੋ। ਇਸ ਨੂੰ ਜੈਫ ਬੇਜੋਸ ਦੁਆਰਾ ਲਗਭਗ ਬਾਈ ਸਾਲ ਪਹਿਲਾਂ ਪੰਜ ਜੁਲਾਈ ਉੱਨੀ ਸੌ ਚੁਰਾਨਵੇਂ ਨੂੰ ਬਣਾਇਆ ਗਿਆ ਸੀ। ਅੱਜ ਤੱਕ ਇਹ ਦੁਨੀਆ ਦੀ ਸਭ ਤੋਂ ਮਸ਼ਹੂਰ ਈ ਕਮਰਸ਼ੀਅਲ ਵੈਬਸਾਈਟ ਐਮਾਜ਼ੋਨ ਹੈ। ਕੀ ਤੁਸੀਂ ਜਾਣਦੇ ਹੋ ਕਿ ਐਮਾਜ਼ੋਨ ਦੇ ਕੁੱਲ ਤਿੰਨ ਸੌ ਦਸ ਮਿਲੀਅਨ ਤੋਂ ਵੱਧ ਗ੍ਰਾਹਕ ਹਨ? ਅਤੇ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਐਮਾਜ਼ੋਨ ਦੇ ਮਾਲਕ ਜੇਫ ਬੇਜੋਸ ਹੁਣ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਹਨ। ਉਹਨਾਂ ਦੀ ਕੁੱਲ ਜਾਇਦਾਦ ਇੱਕ ਸੌ ਤਰਤਾਲੀ ਪੁਆਇੰਟ ਇੱਕ ਬਿਲੀਅਨ ਡਾਲਰ ਹੈ। ਦੋਸਤੋ, ਬਿੰਗ ਦੀ ਖੋਜ ਕਿਸ ਨੇ ਕੀਤੀ ਅਤੇ ਇਹ ਖੋਜ ਕਦੋਂ ਹੋਈ, ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਬਿੰਗ Google ਅਤੇ Yahoo ਵਰਗਾ ਇੱਕ ਸਰਚ ਇੰਜਨ ਹੈ, ਜਿਸ ਨੂੰ ਮਾਈਕਰੋਸਾਫਟ ਦੁਆਰਾ ਸੱਤ ਸਾਲ ਪਹਿਲਾਂ ਇੱਕ ਜੂਨ ਦੋ ਹਜ਼ਾਰ ਨੌ ਨੂੰ ਬਣਾਇਆ ਗਿਆ ਸੀ। ਹੋ ਸਕਦਾ ਹੈ ਕਿ ਤੁਸੀਂ ਜਾਣਦੇ ਹੋ ਕਿ ਮਾਈਕਰੋਸਾਫਟ ਇੱਕ ਕੰਪਨੀ ਹੈ।
अरे कहना क्या चाहते हो?